ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ ਜੀ।
ਬਈ ਸਿੰਘੋ, ਅੱਜ ਹਾਈ ਕੋਰਟ ਦਾ ਹੁਕਮ ਆਇਆ ਹੈ ਵੀ ਬੈਰੀਗੇਟ ਖੋਲ੍ਹ ਦੇਣੇ ਹੈ। ਹਰਿਆਣਾ ਸਰਕਾਰ ਨੂੰ ਵੀ ਕਿਹਾ ਹੈ ਤੇ ਪੰਜਾਬ ਸਰਕਾਰ ਨੂੰ ਵੀ ਕਿਹਾ ਹੈ। ਤੇ ਇਹਦੇ ਵਿੱਚ ਭਾਈ ਤੁਸੀਂ ਕੀ ਸੋਚਦੇ ਹੋ ਸਿੰਘੋ?
ਦੇਖੋ ਜੀ, ਵੀ ਪਹਿਲੀ ਤਾਂ ਗੱਲ ਆ ਵੀ ਹਾਈ ਕੋਰਟ ਨੇ ਜਿਹੜੇ ਆਦੇਸ਼ ਦਿੱਤੇ ਆ, ਬੈਰੀਕੇਡ ਖੋਲ੍ਹਣਗੇ ਤਾਂ ਆਪਾਂ ਜ਼ਰੂਰ ਦਿੱਲੀ ਜਾਵਾਂਗੇ।
ਜੀ।
ਬਾਕੀ 16 ਤਰੀਕ ਦੀ ਜਥੇਬੰਦੀਆਂ ਦੀ ਮੀਟਿੰਗ ਚੱਲੂਗੀ।
ਜੀ।
ਤਾਂ ਬਾਕੀ ਜਿਹੜੇ ਆਰਡਰ ਜਿੰਨਾ ਚਿਰ ਸਾਡੇ ਜਥੇਬੰਦੀਆਂ ਪੂਰਾ ਪੜ੍ਹ ਨਹੀਂ ਲੈਂਦੀਆਂ, ਉਹਦੇ 'ਚ ਕੀ ਕੀ ਸ਼ਰਤਾਂ ਕੀ ਹੈ, ਉਸ ਤੋਂ ਬਾਅਦ ਹੀ ਪੂਰਾ ਤਾਂ ਫੈਸਲਾ ਜਾਂ ਵਿਚਾਰ ਦਿੱਤਾ ਜਾ ਸਕਦਾ। ਫਿਲਹਾਲ ਆਪਾਂ ਬੈਠੇ ਹਾਂ, ਜੇਕਰ ਬੈਰੀਕੇਡ ਖੋਲ੍ਹੀ ਜਾਊਗੀ ਤੇ ਆਪਾਂ ਬੈਰੀਕੇਡ ਟੱਪ ਕੇ ਦਿੱਲੀ ਜਾਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤਾਂ ਆਪਣੀਆਂ ਜਿਹੜੀਆਂ ਮੰਗਾਂ ਹੈਗੀਆਂ ਉਹਦੇ ਪ੍ਰਤੀ ਉੱਥੇ ਜਾ ਕੇ ਸਾਨੂੰ ਇਹ ਸਰਕਾਰ ਉੱਥੇ ਰਾਮਲੀਲਾ ਜਾਂ ਜੰਤਰ ਮੰਤਰ ਜਿੱਥੇ ਵੀ ਜਗ੍ਹਾ ਦੇਵੇਗੀ, ਅਸੀਂ ਉੱਥੇ ਬਹਿ ਕੇ ਸ਼ਾਂਤੀਪੂਰਵਕ ਜਿਹੜਾ ਹੈ ਆਪਾਂ ਉੱਥੇ ਜਿਹੜਾ ਮੋਰਚਾ ਉਹ ਲਗਾਵਾਂਗੇ ਤਾਂ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਵਾਸਤੇ ਜੋ ਵੀ ਹੈਗਾ ਉਹ ਮੋਰਚਾ ਚੱਲੇਗਾ।
ਨਹੀਂ, ਤੁਸੀਂ ਹੁਣ ਫਿਰ ਹਜੇ ਵੀ ਸੋਚਦੇ ਹੋ ਵੀ ਦਿੱਲੀ ਜਾਓਗੇ?
ਬਿਲਕੁਲ ਜੀ, ਜਾਣਾ, ਉੱਦਾਂ ਅਸੀਂ ਵਾਪਸ ਨਹੀਂ ਜਾਂਦੇ।
ਅੱਛਾ, ਪਿੰਡ ਨਹੀਂ ਵਾਪਸ ਜਾਂਦੇ?
ਵਾਪਸ ਨਹੀਂ, ਅਸੀਂ ਵਾਪਸ ਨਹੀਂ ਜਾਵਾਂਗੇ। ਹਾਂ, ਜੇ ਸਰਕਾਰ ਸਾਨੂੰ ਗੱਲਬਾਤ ਦਾ ਸੱਦਾ ਦਿੰਦੀ ਆ ਤਾਂ ਆਪਣੇ ਲੀਡਰ ਜਿਹੜੇ ਆ ਉਸ ਹਿਸਾਬ ਨਾਲ ਆਪਾਂ ਗੱਲਬਾਤ ਕਰਨ ਨੂੰ ਤਿਆਰ ਆ। ਸਰਕਾਰ ਜੇਕਰ ਸਾਡੇ ਲਈ ਦਰਵਾਜ਼ੇ ਖੋਲ੍ਹੂਗੀ ਤਾਂ ਆਪਾਂ ਸਿਰ ਮੱਥੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਜੇ ਕੋਈ ਸੋਲੂਸ਼ਨ ਸਾਡਾ ਇਹ MSP ਦੇ ਜਿਹੜਾ ਗਾਰੰਟੀ ਕਾਨੂੰਨ ਬਣਾ ਦੇਵੇ ਤਾਂ ਆਪਾਂ ਨੂੰ ਕੀ ਪ੍ਰੋਬਲਮ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।